ਬੋਲੇ ਸ਼ੰਕਰ ਭਗਵਾਨ ਕੀ ਜੈ। ਲਓ, ਅਸੀਂ ਹੁਣ ਤੁਹਾਡੇ ਨਾਲ ਤੁਹਾਡੀ ਗੱਲ ਕਰਵਾ ਰਹੇ ਹਾਂ। ਗੋਨਿਆਣਾ ਮੰਡੀ ਤੋਂ ਇੱਕ ਜੱਥਾ ਗੰਗੋਤਰੀ ਜਾ ਰਿਹਾ ਹੈ, ਜੋ ਕਿ ਗੰਗੋਤਰੀ ਤੋਂ ਗੰਗਾ ਜਲ ਭਰ ਕੇ ਤੁੰਗਨਾਥ ਭੋਲੇਨਾਥ ਜੀ ਦੇ ਅਸਥਾਨ ਤੇ ਅਰਪਿਤ ਕਰਨਗੇ। ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। 25-30 ਜਣਿਆਂ ਦਾ ਜੱਥਾ ਹੈ ਇਹ, ਜੋ ਗੋਨਿਆਣਾ ਮੰਡੀ ਤੋਂ ਭੋਲੇ ਦੇ ਜੈਕਾਰੇ ਲਾਉਂਦੇ ਹੋਏ ਚੱਲੇ ਨੇ। ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਕਦੋਂ ਪਹੁੰਚਣਗੇ, ਕਿਹੜੇ ਦਿਨ ਤੁਸੀਂ ਗੰਗੋਤਰੀ ਤੋਂ
ਕੀ ਜੈ।
ਗੰਗੋਤਰੀ ਤੋਂ
बोल बाबा ਤੁੰਗਨਾਥ ਕੀ ਜੈ।
ਕੀ ਜੈ। बोल शंकर भगवान
ਕੀ ਜੈ।
ਗੰਗੋਤਰੀ ਤੋਂ ਕਾਵੜ ਭਰ ਕੇ ਬਾਬਾ ਤੁੰਗਨਾਥ ਦੇ ਚੜਾਉਣਗੇ। ਅਸੀਂ ਵੀ ਭੋਲੇਨਾਥ ਅੱਗੇ ਇਹ ਅਰਦਾਸ ਬੇਨਤੀਆਂ ਕਰਦੇ ਹਾਂ ਵੀ ਇਹਨਾਂ ਦੀਆਂ ਜੋ ਮਨੋਕਾਮਨਾ ਨੇ, ਉਹ ਭੋਲੇਨਾਥ ਜੀ ਪੂਰੀਆਂ ਕਰਨ। ਤੁਹਾਡੀ ਅਸੀਂ ਇਹਨਾਂ ਦੇ ਇੱਕ ਆਗੂ ਨਾਲ ਗੱਲ ਕਰਵਾਉਂਦੇ ਹਾਂ। ਕੌਣ ਕਰੂ ਗੱਲ? ਇੱਧਰ ਆ ਜਾ। ਕੀ ਨਾਮ ਹੈ ਜੀ ਤੁਹਾਡਾ? ਨਾਮ ਦੱਸ ਕੇ ਦੱਸੋ, ਸਾਰੀ ਜਾਣਕਾਰੀ ਦਿਓ।
ਮੇਰਾ ਨਾਮ ਲਵਦੀਪ ਸਿੰਘ ਹੈ ਜੀ।
ਹਾਂਜੀ।
ਗੋਨਿਆਣਾ ਮੰਡੀ ਤੋਂ।
ਠੀਕ ਹੈ।
ਹਾਂਜੀ।
ਅੱਗੇ ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਜਾ ਰਹੇ ਹਾਂ ਜੀ ਗੰਗੋਤਰੀ ਧਾਮ ਜੀ।
ਠੀਕ ਹੈ।
ਹਾਂਜੀ।
ਸਾਰੀ ਦੱਸ ਦਿਓ ਜਾਣਕਾਰੀ।
ਗੰਗੋਤਰੀ ਧਾਮ ਤੋਂ ਅਸੀਂ ਜਲ ਭਰ ਕੇ ਤੁੰਗਨਾਥ ਅਰਪਿਤ ਕਰਨਾ ਜੀ ਭੋਲੇਨਾਥ ਨੂੰ। ਉਸ ਤੋਂ ਬਾਅਦ ਫਿਰ ਤੁੰਗਨਾਥ ਤੋਂ ਕੇਦਾਰਨਾਥ ਜਾਣਾ ਜੀ, ਕੇਦਾਰਨਾਥ ਤੋਂ ਬਦਰੀਨਾਥ।
ਠੀਕ ਹੈ।
ਬਦਰੀਨਾਥ ਤੋਂ ਜਲ ਅਰਪਿਤ ਕਰਕੇ ਸਾਰੇ ਕਿਤੇ ਘੁੰਮ ਕੇ ਫਿਰ ਅਸੀਂ ਹਰਿਦੁਆਰ ਆ ਕੇ ਡਾਕ ਕਾਵੜ ਭਰ ਲੈਣੀ ਹੈ ਗੋਨਿਆਣੇ ਚੜਾਉਣ ਵਾਸਤੇ।
ਠੀਕ ਹੈ।
ਜੀ।
ਉਹ ਡਾਕ ਕਾਵੜ ਤੁਸੀਂ ਕਿਹੜੀ ਤਰੀਕ ਨੂੰ ਭਰੋਗੇ?
ਉਹ ਪ੍ਰਭੂ ਇੱਛਾ ਅਨੁਸਾਰ।
ਪ੍ਰਭੂ ਇੱਛਾ ਅਨੁਸਾਰ ਹੈ। ਹੋਰ ਵੀ ਤੁਹਾਡੇ 'ਚ ਕੋਈ ਗੱਲ ਕਰਨਾ ਚਾਹੁੰਦਾ ਹੈ? ਇਹ ਸਾਰਾ ਤੁਹਾਨੂੰ ਜੱਥਾ ਦਿਖਾ ਰਹੇ ਹਾਂ ਅਸੀਂ। ਭੋਲੇਨਾਥ ਜੀ।
ਭਗਵਾਨ ਕੀ ਜੈ। ਹਰ ਹਰ ਮਹਾਦੇਵ। ਜੈ ਸ਼ੰਭੂ। ਹਰ ਹਰ ਵੀਰ ਬਜਰੰਗਾ। ਹਰ ਹਰ ਮਹਾਦੇਵ।
ਭੋਲੇ ਦੇ ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ,
ਤੁਹਾਡੀ ਸਦਾ ਹੀ ਜੈ।
ਕਿੰਨੀ ਐਨਰਜੀ ਹੈ ਇਹਨਾਂ ਦੇ ਵਿੱਚ ਕਾਵੜ ਲੈ ਕੇ ਆਉਣ ਨੂੰ। ਕਹਿੰਦੇ ਅਸੀਂ ਗੰਗੋਤਰੀ ਤੋਂ ਬਾਬਾ ਤੁੰਗਨਾਥ ਦੇ ਗੰਗਾ ਜਲ ਚੜਾਵਾਂਗੇ, ਉਸ ਤੋਂ ਬਾਅਦ ਹਰਿਦੁਆਰ ਤੋਂ ਕਾਵੜ ਭਰ ਕੇ ਵਾਪਸ ਗੋਨਿਆਣਾ ਵਿਖੇ ਲੈ ਕੇ ਆਵਾਂਗੇ। ਭੋਲੇਨਾਥ ਜੀ ਇਹਨਾਂ ਦੀ ਹਰ ਮਨੋਕਾਮਨਾ ਪੂਰਨ ਕਰੇ। ਬੋਲੇ ਸ਼ੰਕਰ ਭਗਵਾਨ ਕੀ
ਜੈ। ਕਰੇਗੀ ਫੌਜ, ਕਰੇਗੀ ਮੌਜ, ਕਰੇਗੀ ਫੌਜ, ਕਰੇਗੀ ਮੌਜ। ਨੰਦੀ ਬਾਬਾ ਕੀ ਜੈ।